ਹੈਲੋ ਗਾਇਜ਼, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਸਿਕੰਦਰ ਦਾ ਹੋ ਗਿਆ ਹੁਣ ਸਕੂਲ ਦਾ ਟਾਈਮ, ਤੇ ਅੱਜ ਹੁਣ ਇਹਨੂੰ ਆਪਾਂ ਵੈਨ 'ਚ ਬਿਠਾ ਕੇ ਆਉਣੇ ਹਾਂ। ਆਜੋ ਹੁਣ ਚੱਕ ਆਪਾਂ ਇਹਦਾ ਬੈਗ।
ਆਪੇ ਪਿੱਛੇ ਆ ਨਿਕਲ ਗਿਆ, ਆ ਨਿਕਲ ਗਿਆ ਆਪੇ।
ਕੀ ਟੁੱਟ ਗਿਆ ਬੇਟਾ?
ਮੇਰਾ ਆਹ ਟੁੱਟ ਗਿਆ।
ਇਹ ਕਾਹਤੋਂ ਟੁੱਟ ਗਿਆ?
ਪਾਪਾ ਜੀ।
ਕਿਵੇਂ ਟੁੱਟ ਗਿਆ ਬੇਟਾ ਇਹ? ਕਿਵੇਂ ਟੁੱਟ ਗਿਆ ਇਹ?
ਪਾਪਾ ਜੀ, ਜਿਵੇਂ ਹੈ ਨਾ, ਜਿਵੇਂ ਉੱਥੇ ਡਿੱਗਿਆ ਸੀ ਨਾ, ਉਦੋਂ ਟੁੱਟਿਆ ਸੀ।
ਕਿੱਥੇ ਡਿੱਗਿਆ ਸੀਗਾ?
ਉੱਥੇ। ਨਾ, ਉੱਥੇ ਡਿੱਗ ਪਿਆ ਸੀ ਮੈਂ।
ਅੱਛਾ, ਤੇ ਤੁਹਾਨੂੰ ਪਤਾ ਹੈ, ਦੱਸੋ, ਮੈਂ ਤੁਹਾਨੂੰ ਮਨਾ ਕਰਿਆ ਸੀਗਾ ਨਾ ਵੀ ਇਹ ਤੁਸੀਂ ਨਾ ਇਹਨੂੰ ਐ ਕਰਿਆ ਕਰੋ ਵੀ ਟੁੱਟ ਜਾਂਦਾ ਹੁੰਦਾ ਹੈਗਾ। ਹੈਂ? ਕੀ ਕਰਦੇ? ਸਟੰਟ ਮਾਰਦਾ ਸੀ ਇਹਦੇ ਤੇ? ਹੈਂ? ਚਲੋ।
ਆ ਜਾ ਪਾਪਾ ਜੀ।
ਤੇ ਨਵੀਂ ਲਿਆ ਕੇ ਦੇਵਾਂਗੇ ਸੁਣਾ ਗੇਅਰਾਂ ਵਾਲੀ।
ਕਿਹੜੀ ਪਾਪਾ ਜੀ?
ਦੂਸਰੀ, ਜਿਹੜੀ ਆਪਣੇ ਕੋਲ ਵੱਡੀ ਹੈਗੀ। ਵੱਡੀ ਸਾਈਕਲ ਹੀ ਹੈਗੀ ਆ ਨਾ। ਕਿਵੇਂ?
ਲੱਕ ਕੱਟ ਕੇ ਪਾ ਦੇ। ਠੀਕ ਹੈ ਪਾਪਾ ਜੀ।
ਸਕੂਲ ਦੀਆਂ ਵੈਨਾਂ ਹੋ ਗਈਆਂ ਸਟਾਰਟ।
ਆ ਗਈ।
ਆ ਗਈ ਹੈ ਨਾ ਬੇਟਾ?
ਤੇ ਹੁਣ ਇਹਨੂੰ ਆਪਾਂ ਵੈਨ ਦੇ ਵਿੱਚ ਬਿਠਾ ਦਿੰਨੇ ਆਂ।
ਓਏ, ਅੱਧੀਆਂ ਤਾਂ ਕੰਧ ਤੇ ਵੀ ਚੜ੍ਹ ਗਈਆਂ। ਓਏ, ਓਏ, ਉਹ ਦੇਖੀ।
ਕੀ ਹਾਲ ਨੇ? ਠੀਕ ਹੈ? ਸਤਿ ਸ੍ਰੀ ਅਕਾਲ। ਇਹ ਭਾਈ ਸਾਡੀ ਮਨਵੀਰ ਆ ਤੇ ਇਹ ਸਾਡਾ ਰਣਵੀਰ ਆ, ਠੀਕ ਹੈ।
ਓਏ, ਆ ਗਈ ਆ ਕੁੜੀ, ਆ ਗਈ ਆ।
ਬਾਈ।